ਆਡੇ ਕੋਲ 35 ਕੇ 40 ਦੀ ਸਾਡੇ ਸਿੰ ਬੱਚੇ ਮਰ ਗਏ ਤੇ ਗਾਂ ਹੀ ਸੋਚੋ ਸਾਡੇ ਇਹ ਤਾਂ ਜੇ ਛੋਕਾ ਇਸੂ ਹੋਵੇ ਧਮਗਰ ਮਾਰ ਜੂ ਲਿਆ ਗਏ ਜੀ ਛੜੋ ਤੇ ਬਚਾਓ ਸਾਡੇ ਬੱਚਿਆਂ ਨੂੰ ਆ ਵੇਖੋ ਤਾਂ ਗੇਟ ਲੱਗੇ ਨਹੀਂ ਨਹੀਂ ਬਿਲਕੁਲ ਇਹੀ ਜਿਹੜਾ ਜਿਹੜਾ ਜਦੋਂ ਆਪਾਂ ਲੜਾਈ ਕਰਦੇ ਹਾਂ ਉਤਾਰ ਉਤਾਰ ਹੱਥ ਹੁੰਦਾ ਇੱਕ ਕੋ ਇੱਕ ਤਾਂ ਹੀ ਕੜੀ ਜੋੜਨੀ ਹੁੰਦੀ ਆਪਾਂ ਇੱਥੇ ਆਹ ਕੜੀ ਚਾਹੀ ਆ ਹੁਣ ਇਸ ਤੋਂ ਬਾਅਦ ਅਗਲੀ ਕੜੀ ਤੇ ਪਹੁੰਚਾਂਗੇ ਜੀ ਜੀ ਪੱਟੀ ਪੱਟੀ ਆ ਬੰਦੇ ਕੋਲੇ ਵੀ ਪਹੁੰਚੇ ਪੱਕੇ ਤੋਂ ਤਾਂ ਆਪਾਂ ਨੇ ਲੜਾਈ ਸ਼ੁਰੂ ਕਰਨੀ ਸੀ ਨਾ ਇੱਥੋਂ ਆਪਾਂ ਤੁਸੀਂ ਇਸ ਗੱਲ ਤੇ ਮਾਨ ਮਹਿਸੂਸ ਕਰੋ ਇਹ 4 ਪਿੰਡ ਤੋਂ ਇਹ ਲੜਾਈ ਸ਼ੁਰੂ ਹੋਈ ਹੈ ਹਾਂਜੀ ਪਹਿਲਾ ਪਿੰਡ ਆ ਹਾਂਜੀ ਹਾਂਜੀ ਤੇ ਇਸ ਪਿੰਡ ਤੋਂ ਜਿਹੜੀ ਹੁਣ ਲੜਾਈ ਸ਼ੁਰੂ ਹੋਈ ਹੈ ਅੱਗੇ ਜਾਊਗੀ ਜੀ ਇਹ ਬਾਕੀ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿਹੜੇ ਨੇ ਆਹ ਕਦਮ ਚੁੱਕਿਆ ਨਾ ਬਹੁਤ ਵਧੀਆ ਕੀਤਾ ਹਾਂਜੀ ਬਹੁਤ ਅੱਛਾ ਜੀ ਇਹ ਆਪੇ ਸਾਰੇ ਹੀ ਪ੍ਰੋਫੈਸ਼ਨ ਸਾਡੇ ਬੱਚੇ ਬਚਾ ਦਿਓ ਹਾਂਜੀ ਹਾਂ ਹਾਂਜੀ ਇਹ ਸਰਕਾਰ ਨੇ ਕਦਮ ਚੁੱਕਿਆ ਅਜੇ ਫੁੱਲ ਨਹੀਂ ਜਿਹਾ ਚੁੱਕੇ ਸਾਡੇ ਬੱਚੇ ਜੇ ਮੜੀਆਂ ਦੇ ਵਿੱਚ ਜੀ ਹਾਂ ਹਾਂ ਨਿੱਕੀ ਜਿਹੀ ਪੈਣ ਤੋਂ ਪਲੀ ਕਰੇਗਾ ਜੀ ਆਹ ਤਾਂ ਬਾਹਰ ਸਰਕਾਰ ਕਹਿੰਦਾ ਉਹਨਾਂ ਦਾ ਕਦਮ ਵੀ ਚਾਰੀ ਹੋਈ ਹੁੰਦੀ ਕਿ ਕਰਦੇ ਆਹ ਕੋਸ਼ੇ ਤੇ ਤੁਹਾਡੇ ਅੱਗੇ ਰਿਕੁਐ ਜਿਹੜੇ ਛੋਟੇ ਮੋਟੇ ਹਨਾ ਖਾਣ ਪੀਣ ਵਾਲੇ ਆ ਖਾਖੀ ਨਹੀਂ ਉਹਨਾਂ ਨੂੰ ਫੜ ਲੈਣਾ ਦੂਜੇ ਮਗਰਮੱਛਾਂ ਨੂੰ ਇਹਨਾਂ ਨੇ ਨਹੀਂ ਫੜਨਾ ਹੈ ਆਪਾਂ ਦੇਖੋ ਜਿਹੜੇ ਛੋਟੇ ਮੋਟੇ ਖਾਣ ਪੀਣ ਵਾਲੇ ਵੀ ਨੇ ਨਾ ਉਹ ਵੀ ਆਪਣੇ ਹੀ ਬੱਚੇ ਨੇ ਆਪਣੇ ਤਾਂ ਹੀ ਅਸੀਂ ਇੱਥੇ ਜੋ ਇਹ ਆਪਣੇ ਐਸਐਸਪੀ ਸਾਹਿਬ ਬਹੁਤ ਸਾਰੇ ਆਦੇ ਨੇ ਜੀ ਇਹ ਕੀ ਕਾਦੇ ਨੇ ਇਹ ਉਹਨਾਂ ਨੂੰ ਉਹ ਹੌਲੀ ਹੌਲੀ ਇਸ ਦਲਦਲ ਕਿਉਂਕਿ ਜਦੋਂ ਬੰਦਾ ਫਸਿਆ ਹੁੰਦਾ ਨਾ ਜੀ ਇਸ ਦਲਦਲ ਚ ਉਹਨੂੰ ਕੱਢਣ ਨੂੰ ਟਾਈਮ ਲੱਗਦਾ ਜੀ ਹੁਣ ਅਸੀਂ ਇੰਦੇ ਇੱਥੇ ਤੁਹਾਡੇ ਬਟਾਲੇ ਚ ਕੀ ਕੀਤਾ ਇਹਨਾਂ ਨੇ ਜੋ ਮੈਨੂੰ ਅੱਜ ਗੱਲ ਸਾਂਝੀ ਕੀਤੀ ਆ ਵੀ 850 ਬੰਦਾ ਇਹੋ ਜਿਹੇ ਆ ਜੀ ਜਿਨ੍ਹਾਂ ਆਪਾਂ ਨੇ ਓਟ ਸੈਂਟਰ ਤੇ ਰਜਿਸਟਰ ਕਰਾਤਾ ਜੀ ਜਿਹੜਾ ਪੰਜਾਬ ਸਰਕਾਰ ਬਣੀਓ ਯੁੱਧ ਨਸ਼ਾ ਵਿਰੁੱਧ ਆਰੰਭ ਕੀਤਾ ਗਿਆ ਸੀ ਹੁਣ ਅੱਜ ਆਪਾਂ ਉਹਦੇ 100 ਮਹੀਨਿਆਂ ਦੇ ਵਿੱਚ ਹੈਗੇ ਆ 100 ਦਿਨ ਹੋ ਗਏ ਨੇ ਔਰ ਪੰਜਾਬ ਦੇ ਡੀਜੀਪੀ ਸਾਹਿਬ ਬਣੀਓ ਮੇਰੀ ਅੱਜ ਡਿਊਟੀ ਸੀਗੀ ਕਿ ਮੈਂ ਬਟਾਲੇ ਦੇ ਵਿੱਚ ਆ ਕੇ ਦੇਖਾਂ ਇੱਥੇ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਾਰਵਾਈ ਚੱਲਦੀ ਆ ਉਹਦੇ ਵਿੱਚ ਕੀ ਕੀ ਹੋਇਆ ਹੈਗਾ ਔਰ ਮੈਨੂੰ ਇਹ ਤੁਹਾਡੇ ਨਾਲ ਕੱਲ ਸਾਂਝੇ ਕਰਦੇ ਖੁਸ਼ੀ ਹੋ ਰਹੀ ਹੈ ਕਿ ਬਟਾਲੇ ਦੇ ਵਿੱਚ ਬਹੁਤ ਅੱਛਾ ਕੰਮ ਹੋਇਆ ਕੋਈ 399 ਐਫ ਆਈ ਆਰਾਂ ਦਾਜ ਹੋਈਆਂ ਹੈਗੀਆਂ ਨੇ ਕੋਈ 27 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਜ਼ਬਤ ਕੀਤਾ ਗਿਆ ਜਿਹੜੀ ਪ੍ਰਾਪਰਟੀ ਲੋਕਾਂ ਨੇ ਨਸ਼ਿਆਂ ਦੇ ਵੇਚ-ਵੇਚ ਕੇ ਇੱਕਠੀ ਕੀਤੀ ਸੀ 27 ਕਰੋੜ ਦੀ ਪ੍ਰਾਪਰਟੀ ਦੇ ਆਰਡਰ ਜਬਤ ਕਰਨ ਦੇ ਇਹਨਾਂ ਨੇ ਭਾਰਤ ਸਰਕਾਰ ਦੇ ਬੰਦਿਆਂ ਲੈ ਲਏ ਹੈਗੇ ਨੇ। ਔਰ ਇਹ ਹੀ ਨਹੀਂ ਹੈਗਾ ਜਿੱਥੇ ਇਹਨਾਂ ਨੇ 600 ਤੋਂ ਉੱਤੇ ਅਜੇ ਬੰਦੇ ਜਿਹੜੇ ਕਿ ਨਸ਼ੇ ਵੇਚਦੇ ਸੀ ਜਾਂ ਨਸ਼ੇ ਡਿਸਟ੍ਰੀਬਿਊਟ ਕਰਦੇ ਸੀ ਉਹਨਾਂ ਨੂੰ ਜੇਲ੍ਹ ਚ ਪਾਇਆ ਹੈਗਾ। ਉਹਦੇ ਨਾਲ ਨਾਲ ਇਹਨਾਂ ਨੇ ਕੋਈ ਹਜ਼ਾਰ ਦੇ ਕਰੀਬ ਅਜੇ ਬੰਦਾ ਹੈਗਾ ਜਿਦੇ ਚ 850 ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਓਟ ਸੈਂਟਰ ਤੇ ਰਜਿਸਟਰ ਕਰਾਇਆ ਤਾਂ ਕਿ ਉਹਨੂੰ ਪੋਜੀਟਿਵਲੀ ਆਪਾਂ ਜਿਹੜੇ ਆਪਣੇ ਬੱਚੇ ਨਸ਼ਿਆਂ ਦੇ ਦਲਦਲ ਦੇ ਵਿੱਚ ਫਸ ਗਏ ਹੈਗੇ ਨੇ ਉਹਨਾਂ ਨੂੰ ਉਸ ਦਲਦਲ ਚੋਂ ਕੱਢ ਸਕੀਏ ਔਰ ਕੱਢ ਕੇ ਆਪਾਂ ਉਹਨਾਂ ਨੂੰ ਸਿੱਧੇ ਰਸਤੇ 'ਪਾ ਪਾਈਏ ਸੋ ਇਹ ਵੀ ਇੱਕ ਚੰਗਾ ਕੰਮ ਹੋਇਆ ਹੈਗਾ ਇੱਥੇ ਜਿੱਥੇ ਹੁਣ ਆਪਾਂ ਖੜੇ ਹੈਗੇ ਆ ਸ਼ਮਸ਼ੇਰਪੁਰ ਦੇ ਵਿੱਚ ਇੱਥੇ ਮੈਂ ਤੇ ਐਸਐਸਪੀ ਸਾਹਿਬ ਅੱਜ ਇੱਥੇ ਆਏ ਹੈਗੇ ਆ ਇੱਥੇ ਦੇਖ ਰਹੇ ਆ ਕਿ ਸਿਵਲ ਐਡਮਿਨਿਸਟ੍ਰੇਸ਼ਨ ਬੰਨਿਓ ਉਹ ਜਿਹੜੇ ਨਸ਼ੇ ਦੇ ਵਪਾਰੀ ਸੀ ਜਿਨ੍ਹਾਂ ਨੇ ਨਸ਼ੇ ਦੇ ਵਪਾਰ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਤੇ ਆਪਣੇ ਘਰ ਉਹ ਸਾਦੇ ਜਾਂ ਆਪਣੇ ਕਦਰੰਦੀਆ ਜਗ੍ਹਾ ਉਸ ਸਾਧੀਆਂ ਉਹ ਸਿਵਲ ਐਡਮਿਨਿਸਟ੍ਰੇਸ਼ਨ ਬੰਦੀਆਂ ਅੱਜ ਇੱਥੇ ਡਿਮੋਲਿਸ਼ ਕੀਤਾ ਜਾ ਰਿਹਾ ਹੈਗਾ ਉਹ ਅਸੀਂ ਦੇਖਣ ਆਏ ਹੈਗੇ ਆ ਇਹ ਬਹੁਤ ਅੱਛਾ ਅਭਿਆਨ ਚੱਲ ਰਿਹਾ ਹੈਗਾ ਲੋਕਾਂ ਦੇ ਵਿੱਚ ਵੀ ਇਹਦੀ ਕਾਫੀ ਅੱਛੀ ਸਾਨੂੰ ਜਿਹੜੀ ਫੀਡਬੈਕ ਮਿਲਦੀ ਆ ਕਿ ਲੋਕ ਇਸ ਚੀਜ਼ ਤੋਂ ਖੁਸ਼ ਨੇ ਕਿ ਆਪਾਂ ਨੇ ਜਿਹੜੀ ਜੰਗ ਆਰੰਭ ਕੀਤੀ ਆ ਉਹਦੇ ਵਿੱਚ ਆਪਾਂ ਕਾਮਯਾਬ ਹੋ ਰਿਹਾ ਸਰ ਜੇਲ ਬਿਲਕੁਲ ਬਿਲਕੁਲ ਇਹ ਤੁਸੀਂ ਬਹੁਤ ਅੱਛਾ ਅਪਰੇਸ਼ਨ ਕੀਤਾ ਕਿ ਜਿਹੜੇ ਜੇਲ ਦੇ ਵਿੱਚੋਂ ਆ ਕੇ ਦੁਬਾਰਾ ਉਹ ਸ਼ੁਰੂ ਕਰ ਦਿੰਦੇ ਨੇ ਔਰ ਇਸ ਦੇ ਤਹਿਤ ਇਹ ਦੱਸ ਕੇ ਖੁਸ਼ੀ ਹੁੰਦੀ ਆ ਕਿ ਪਟਾਲੇ ਦੇ ਵਿੱਚ ਇਹਨਾਂ ਨੇ ਐਸਐਸਪੀ ਸਾਹਿਬ ਨੇ ਇਹ ਬਹੁਤ ਅੱਛਾ ਉਪਰਾਲਾ ਕੀਤਾ ਕਿ ਜਿਹੜੇ ਮੁਲਾਜ਼ਮ ਮਲਜ਼ਮ ਜੇਲ੍ਹ ਤੋਂ ਛੁੱਟ ਕੇ ਆਂਦੇ ਸੀ ਉਹਨਾਂ ਨੂੰ ਦੁਬਾਰਾ ਜੇਲ੍ਹ 'ਚ ਭੇਜਿਆ ਜਾ ਸਕੇ ਤਾਂ ਕਿ ਉਹ ਆ ਕੇ ਉਹ ਦੁਬਾਰਾ ਧੰਦਾ ਨਾ ਕਰਨ ਇਸ ਲਈ ਮਾ ਯੋਗ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਇੱਕ ਡਿਸਕ ਵੀ ਦਿੱਤੀ ਹੈਗੀਆ ਕਿਉਂਕਿ ਇਹਨਾਂ ਨੇ ਬਹੁਤ ਮੈਟਿਕੁਲਸਲੀ ਇਸ ਪ੍ਰੋਗਰਾਮ ਨੂੰ ਉਹ ਰਨ ਕੀਤਾ ਕਿ ਜੇਲ੍ਹ ਤੋਂ ਛੁੱਟ ਕੇ ਆਏ ਮੁਲਜ਼ਮਾਂ ਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਸਕੇ ਤਾਂ ਕਿ ਉਹ ਸਮਾਜ ਦੇ ਵਿੱਚ ਆ ਕੇ ਉਹੀ ਗਲਤੀ ਨਾ ਕਰਨ ਜੋ ਪਹਿਨਾ ਔਕਾ ਦੇ ਸੀਗਾ ਜੀ ਜਾਂਦੇ ਨੇ ਉਹਨਾਂ ਬਾਰੇ ਹਾਂਜੀ ਉਹਨਾਂ ਬਾਰੇ ਵੀ ਇੱਥੇ ਬਹੁਤ ਅੱਛਾ ਕੰਮ ਹੋਇਆ ਦੋ ਤਰ੍ਹਾਂ ਦੀਆਂ ਚੀਜ਼ਾਂ ਹੋਈਆਂ ਹੈਗੀਆਂ ਨੇ ਇੱਕ ਇਹਨਾਂ ਨੇ ਪਰਸਨਲੀ ਮੋਟੀਵੇਟ ਕੀਤਾ ਬੰਦਿਆਂ ਨੂੰ ਔਰ ਉਸ ਪਰਸਨਲ ਮੋਟੀਵੇਸ਼ਨ ਦੇ ਤਹਿਤ 850 ਬੰਦਾ ਜਿਹੜਾ ਕਿ ਆਪਣਾ ਓਟ ਸੈਂਟਰ ਦੇ ਵਿੱਚ ਰਜਿਸਟਰ ਹੋ ਗਿਆ ਉਹ ਹੌਲੀ-ਹੌਲੀ ਆਪਾਂ ਉਹਨਾਂ ਨੂੰ ਵਾਪਸ ਨਸ਼ੇ ਦੀ ਲਤ ਤੋਂ ਵਾਪਸ ਲੈ ਆਵਾਂਗੇ ਔਰ ਉਹਦੇ ਨਾਲ ਨਾਲ 64A ਦੇ ਤਹਿਤ ਜੇ ਕੋਈ ਬੰਦਾ ਆਪਣੀ ਗਲਟ ਕਬੂਲ ਕਰ ਲੈਂਦਾ ਤੇ ਉਹਦੇ ਤਹਿਤ ਵੀ ਤਾਂ ਕਿ ਉਹਨੂੰ ਸਜ਼ਾ ਉਸ ਹਿਸਾਬ ਨਾਲ ਨਾ ਦਿੱਤੀ ਜਾਵੇ ਉਸ ਦੇ ਤਹਿਤ ਵੀ ਇਹਨਾਂ ਨੇ ਕੋਈ 75 ਦੇ ਕਰੀਬ ਬੰਦੇ ਹੈਗੇ ਨੇ ਜਿਨ੍ਹਾਂ ਨੂੰ 64A ਦੇ ਤਹਿਤ ਇਹਨਾਂ ਨੇ ਉਹ ਕਰਾਇਆ ਹੈਗਾ ਰਾਜਨੀਤਿਕ ਤੌਰ ਤੇ ਵੀ ਤੁਹਾਡੇ ਨਾਲ ਪੂਰਾ ਸਮਰਥਨ ਕੀਤਾ ਜਾਏਗਾ ਪ੍ਰਸ਼ਾਸਨ ਹਾਂਜੀ ਇਹ ਸਮਾਜ ਦੇ ਹਰ ਇੱਕ ਵਰਗ ਵੱਨੋਂ ਸਾਨੂੰ ਇਸ ਯੁੱਧ ਦੇ ਵਿੱਚ ਸਮਰਥਨ ਮਿਲ ਰਿਹਾ ਹੈਗਾ ਜੀ ਧੰਨਵਾਦ